ਹੈਲੋ, ਸਤਿ ਸ਼੍ਰੀ ਅਕਾਲ ਜੀ। ਆਓ ਅੱਜ ਤੁਹਾਨੂੰ ਮੂੰਗਰੇ ਵਧੀਆ ਤਰੀਕੇ ਨਾਲ ਅਤੇ ਸੌਖੇ ਤਰੀਕੇ ਨਾਲ ਬਣਾਉਣ ਦੱਸਦੇ ਹਾਂ। ਸਭ ਤੋਂ ਪਹਿਲਾਂ ਇੱਕ ਕੜਾਹੀ ਵਿੱਚ ਤੇਲ ਗਰਮ ਕਰਨਾ ਹੈ। ਤੇਲ ਨੂੰ ਪੂਰਾ ਗਰਮ ਹੋਣ ਦੇਣਾ ਹੈ। ਜਦੋਂ ਹੀ ਤੇਲ ਗਰਮ ਹੁੰਦਾ ਹੈ ਤਾਂ ਉਸ ਵਿੱਚ ਸਭ ਤੋਂ ਪਹਿਲਾਂ ਜੀਰਾ, ਲਸਣ ਭੁੰਨੋ ਚੰਗੀ ਤਰ੍ਹਾਂ। ਥੋੜ੍ਹਾ ਗੁਲਾਬੀ ਹੋਣ 'ਤੇ ਉਸ ਵਿੱਚ ਅਦਰਕ, ਪਿਆਜ਼ ਪਾ ਦਿਓ। ਪਿਆਜ਼ ਪਾਉਣ ਤੋਂ ਬਾਅਦ, ਥੋੜ੍ਹਾ ਗੁਲਾਬੀ ਹੋਣ ਤੋਂ ਬਾਅਦ ਉਹਦੇ ਵਿੱਚ ਤੁਸੀਂ ਟਮਾਟਰ ਐਡ ਕਰ ਦੇਣਾ। ਵੈਸੇ ਤਾਂ ਇਹਨਾਂ ਨੂੰ ਚੀਜ਼ਾਂ ਨੂੰ ਅਵੋਇਡ ਵੀ ਕੀਤਾ ਜਾ ਸਕਦਾ, ਪਰ ਮੈਂ ਕਰਦੀ ਹਾਂ। ਸਾਰਾ ਹੋਣ ਤੋਂ ਬਾਅਦ ਵਿੱਚ ਆਲੂ ਪਾ ਕੇ ਥੋੜ੍ਹੇ ਰੋਸਟ ਕਰਨੇ ਆ। ਥੋੜ੍ਹੇ ਰੋਸਟ ਹੋਣ ਤੋਂ ਬਾਅਦ ਫਿਰ ਆਪਾਂ ਮੂੰਗਰੇ ਪਾ ਦੇਣੇ ਆ ਵਿੱਚ। ਉਹਨੂੰ ਫਿਰ ਸਲੋਅ ਅੱਗ 'ਤੇ, ਮੱਠੀ ਮੱਠੀ ਅੱਗ 'ਤੇ ਤਾਂ ਬਣਨ ਵਾਸਤੇ ਰੱਖ ਦੇਣਾ ਵਾ। ਜਦੋਂ ਉਹ ਮੱਠੀ ਮੱਠੀ ਅੱਗ 'ਤੇ ਬਣਦੇ ਰਹਿੰਦੇ ਆ, ਵਿੱਚ ਵਿੱਚ ਉਹਨੂੰ ਕਦੀ ਕਦੀ ਹਿਲਾਉਂਦੇ ਰਹਿਣਾ ਵਾ। ਬਿਲਕੁਲ ਐਂ ਸਵਾਦਿਸ਼ਟ ਮੂੰਗਰੇ ਤਿਆਰ ਹੋਣਗੇ, ਆਲੂ ਮੂੰਗਰੇ। ਬਹੁਤ ਸਬਜ਼ੀ ਸਵਾਦ ਬਣਦੀ ਆ। ਵਿੱਚ ਵਿੱਚ ਇਸੇ ਤਰ੍ਹਾਂ ਹੀ ਹਿਲਾਉਂਦੇ ਰਹੋ, ਇੱਕਦਮ ਪਰਫੈਕਟ ਬਣ ਕੇ ਤਿਆਰ ਹੋਣਗੇ। ਥੋੜ੍ਹਾ ਹਿਲਾਉਂਦੇ ਰਹੋ ਵਿੱਚ ਵਿੱਚ। ਵੇਖੋ ਹੁਣ ਇਸ ਤਰ੍ਹਾਂ ਦੇ ਹੋਣ ਲੱਗ ਪਏ ਨੇ, ਥੋੜ੍ਹੇ ਹਲਕੇ ਹਲਕੇ ਜਿਹੇ, ਫਿਰ ਹਿਲਾਓ। ਮਤਲਬ ਬਹੁਤ ਸਵਾਦ ਸਬਜ਼ੀ ਬਣਦੀ ਹੈ ਮੂੰਗਰਿਆਂ ਦੀ। ਗਰਮੀਆਂ ਵਿੱਚ ਤਾਂ ਵੈਸੇ ਵੀ ਸਾਰਿਆਂ ਦੀ ਫੇਵਰੇਟ ਹੋ ਜਾਂਦੀ ਹੈ। ਮੇਰੀ ਤਾਂ ਆਪ ਬਹੁਤ ਫੇਵਰੇਟ ਸਬਜ਼ੀ ਹੈ ਇਹ, ਮੈਨੂੰ ਬਹੁਤ ਪਸੰਦ ਆ। ਤੁਸੀਂ ਦੱਸੋ, ਤੁਹਾਨੂੰ ਮੂੰਗਰੇ ਕਿੰਨੇ ਕੁ ਪਸੰਦ ਆ? ਬਿਲਕੁਲ ਬਣ ਕੇ ਸਬਜ਼ੀ ਤਿਆਰ ਆ। ਆਓ ਆਪਾਂ ਸਰਵ ਕਰਦੇ ਹਾਂ।